ਅਸੀਂ ਜੀ 14 ਤਰੀਕ ਨੂੰ ਮਾਗੀ ਤੇ ਇੱਕ ਬੜੀ ਪੰਥਕਾ ਕਤਰਤਾ ਕਰਨ ਜਾ ਰਹੇ ਹਾਂ ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ ਚ ਵੀ ਬੇਨਤੀ ਕਰ ਰਹੇ ਹਾਂ ਸਾਰੇ ਲੋਕਾਂ ਨੂੰ ਕਿ ਉੱਥੇ ਵੱਤੋਂ ਵੱਧ ਤੁਸੀਂ ਸਹਿਯੋਗ ਦਿਓ ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ ਨੌਜਵਾਨੀ ਨਸ਼ਿਆਂ ਚ ਆ ਕਿਸਾਨ ਸਾਡੇ ਰੂੜਾਂ ਤੇ ਆ ਬੰਦੀ ਸਿੰਘਾਂ ਦਾ ਮੋਰਚਾ ਵਾ ਉਹ ਕਿਸੇ ਪਾਸੇ ਨਹੀਂ ਸਰਕਾਰ ਸਾਡੀ ਕੋਈ ਗੱਲ ਸੁਣਵਾਈ ਹੋ ਨਹੀਂ ਥੀ ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਜੋੜੀਆਂ ਸਾਡੀਆਂ ਸਿਆਸੀ ਤਰ੍ਹਾਂ ਸੀ ਉਹ ਵੀ ਆਪਣਾ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ ਜੋ ਇਸ ਧਰਤੀ ਦਾ ਜੋ ਨਮਕਾ ਖਾ ਕੇ ਹਰਾਮਨਾਮ ਕਰਨ ਵਾਲੇ ਜਿਹੜੇ ਆ ਨਾ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ ਕਿਉਂਕਿ ਜੋ ਪੰਜਾਬ ਦੀ ਹਵਾ ਪਾਣੀ ਕਿਸਾਨੀ ਜਵਾਨੀ ਸਾਰਿਆਂ ਵਾਸਤੇ ਤੇ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਕੌਨਸੀ ਪਾਰਟੀ 14 ਤਰੀਕ ਨੂੰ ਆਪ ਪੰਜਾਬ ਵਿੱਚ ਕਰਨੇ ਜਾ ਰਹੇ ਨੇ ਨਹੀਂ ਆ ਜੀ ਉਹਦਾ ਨਾਮ ਅਸੀਂ ਪੰਜਾਬ ਉਰਦਨ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ 5 ਮੈਂਬਰ ਜਾਂ 7 ਮੈਂਬਰ ਕਮੇਟੀ ਦਾ ਅਨਾਉਂਸ ਕਰਾਂਗੇ ਇਰ ਉਹ ਜੋ ਵੀ ਫਾਰਮੈਲਟੀਸ ਹੋ ਗਈ ਉਹਦੇ ਨਾਂ ਦੀ ਉਹਦੇ ਪਾਰਟੀ ਦਾ ਸੰਵਿਧਾਨ ਦੀ ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਟਾਂਚੇ ਨੂੰ ਕਿਦਾਂ ਅਸੀਂ ਜ਼ਿਲੇਵਾਜ ਪਿੰਡਾਂ ਤੱਕ ਲੈ ਕੇ ਜਾਵਾਂਗੇ ਉਸ ਉਹ ਮੁੜ ਕੇ ਉਹ ਜਿਹੜੀ ਕਮੇਟੀ ਹੋ ਗਈ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ ਲੀਗਲ ਐਕਸਾਈਲ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ ਉਹ ਰੂਪ ਦੋਗੇ 14 ਨੂੰ ਆਪ ਜੋ ਪਾਰਟੀ 14 ਨੂੰ ਆਪ ਜੋ ਮੰਗੀ ਕੇ ਦਿਨ ਪੇ ਜੋ ਸਿਰਫ ਆਪ ਇੱਕ ਕਮੇਟੀ ਬਣਾਓਗੇ ਪਾਰਟੀ ਦਾ ਅਨਾਉਂਸ ਉਸ ਕੇ ਬਾਅਦ ਕਰੋ ਹਾਂਜੀ ਹਾਂਜੀ ਉਹ ਦਿਨ ਅਸੀਂ ਨਾ ਸਮਝੋ ਕਿ ਪਾਰਟੀ ਦਾ ਨੋਨਸ ਹੀ ਹੈ ਲੇਕਿਨ ਪਾਰਟੀ ਦਾ ਜੋ ਵੀ ਅੱਗੇ ਇੱਕ ਫਾਰਮੈਲਟੀ ਹੈ ਉਹ ਕਮੇਟੀ ਦੇ ਤਹਿਤ ਆਗੇ ਵਧਾएंगे ਅੱਗੇ ਅੱਗੇ ਅਸੀਂ ਬਤਾਵਾਂਗੇ ਉਹਨੂੰ ਕਿ ਉਹ ਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ ਉਹ ਤੋਂ ਅੱਗੇ ਜ਼ਿਲ੍ਹੇ ਵਾਈਜ਼ ਜਾਂ ਜੋ ਵੀ ਬਲਾਕ ਵਾਈਜ਼ ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਢਾਂਚਾ ਉਹਨੂੰ ਅੱਗੇ ਅਸੀਂ ਉਹ ਪਾਰਟੀ ਦਾ ਮਤਲਬ ਕੀ ਰਹੇਗਾ ਪਾਰਟੀ ਦਾ ਮੰਤ ਹੈ ਹੋਏਗਾ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਹਾਲਾਤ ਜਿਹੰਦੇ ਬਣੇ ਆ ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਖੈਰ ਚੱਲ ਰਿਹਾ ਸਾਡੀ ਜਿਹੜੀ ਕਿਸਾਨੀ ਆ ਉਹ ਵੀ ਰੋੜਾਂ ਤੇ ਆ ਉਡਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਪੋਖੜਤਾਲ ਤੇ ਕੋਈ ਸੜਕ ਕਿਤੇ ਸਰਵਾਈ ਨਹੀਂ ਹੈ ਦਾ ਸਾਡੇ ਲੀਡਰਾਂ ਨੂੰ ਕੋਈ ਹੋਏ ਸੀਦਾ ਕਿ ਅਸੀਂ ਵੀ ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕ ਲੋਕਾਂ ਦੇ ਹਿੱਤਾਂ ਦੀ ਕੋਈ ਕੰਮ ਕਰੀਏ ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ ਪੰਜਾਬ ਦੇ ਜਾਂ ਪੰਥਨਾ ਦਰਦ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਤਾਂ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ ਉਹਦੇ ਵਾਸਤੇ ਇੰਨੀ ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੇ ਜਿਹੜੀ ਕੁਰਬਾਨੀਆਂ ਉਹਦੇ ਅੱਗੇ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਕੋਟਨ ਕੋਟ ਕੇ ਉਹਨਾਂ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜ਼ੀ ਲਾਈ ਹੋਈ ਹੈ ਤੇ ਅਸੀਂ ਵੀ ਕੋਸ਼ਿਸ਼ ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਅਸੀਂ ਵੀ ਜੇ ਚਾਰ ਤਰੀਕਾ ਉਹਨੇ ਬੁਲਾਇਆ ਤੇ ਅਸੀਂ ਵੀ ਅਸੀਂ ਵੀ ਗੱਲ ਹੰਗਾਰਾ ਜੀ ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਨੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ ਜੇ ਉਦੋਂ ਦੇ ਕਰ ਸਕਦੇ ਸੀ ਅਸੀਂ ਇਹ ਪਹਿਲਾਂ ਸਾਰੇ ਪੰਜਾਬ ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ مشورہ ਕਰਨ ਤੋਂ ਬਾਅਦ ਚ ਹੀ ਅਸੀਂ ਇਸੇ ਪਾਸੇ ਨੂੰ ਵਧਿਆ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ ਜੋ ਕੁਰ ਇਹ ਜੋ ਆਪਣੇ ਪਰਿਵਾਰਵਾਦ ਤੋਂ ਨਿਜਵਾਦ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹੁਣ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਨਹੀਂ ਪਾਰਟੀ ਦਾ ਤੇ ਪਾਰਟੀ ਦੇ ਜਿਦਾਂ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ ਪਰ ਉਹ ਜਦੋਂ ਕੋਈ ਕੱਲ ਨੂੰ ਕੋਈ ਇਲੈਕਸ਼ਨ ਆਉਂਦੀ ਹੈ ਕਿਸੇ ਨਾਲ ਕੋਈ ਮਿਲ ਤਾਲਮਿਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤੇ ਕੋਈ ਮਰਜ਼ ਕਰਕੇ ਸਾਡੇ ਨਾਲ ਚੱਲ ਫੇ ਕੋਈ ਗੱਲ ਨਹੀਂ ਉਹਨੂੰ ਅਸੀਂ ਲੈ ਲਾਂਗੇ ਤੇ ਜੇ ਕੋਈ ਕਹੇ ਕਿ ਹਾਂ ਉਹ ਉਹ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਨਾ ਤੇ ਅਸੀਂ ਜਿਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ-ਬੜੀ ਲੜਾਈ ਲੜੀ ਆ ਅਕਾਲੀ ਦਲ ਨੇ ਅਕਸ਼ਾ ਦਾ ਅਕਾਲੀ ਦਲ ਵੀ ਹੋ ਸਕਦਾ ਹੈ ਕਿ ਕੋਈ ਅਜੇ ਫਾਈਨਲ ਨਹੀਂ karenge ਜਿਹੜੀ ਉਹ ਅਸੀਂ 5-7 ਮਹੀਨਿਆਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਆ ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਪਾਉਗਾ। ਪਰ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ ਕਿਸੇ ਪਾਸੇ ਕੋਈ ਗੱਲ ਆਈ ਨਹੀਂ ਅਜੇ ਕੋਈ ਗੱਲਬਾਤ ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਅਜੇ ਸਹੀ ਨਹੀਂ ਗਈ। ਉਹਨਾਂ ਦੀ 15 ਤਰੀਕ ਹੈ ਸ਼ਾਇਦ ਕੋਰਟ ਤੋਂ ਕੋਈ ਰੀਲੀਫ ਮਿਲ ਜੇ ਤੇ ਵੱਖਰੀ ਗੱਲ ਹੈ ਪਰ ਅਜੇ ਮੇਰੇ ਖਿਆਲ ਕੋਈ ਗੱਲ ਹੋਈ ਹੋਵੇ। ਅਮਰਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ? ਅਮਰਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ ਰਾਏ ਨਾਲ ਹੀ ਆਪਾਂ ਕੰਮ ਕਰਨਾ। ਜੇ ਲੋਕ ਚਾਹੁੰਦੇ ਉਹ ਤਾਂ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ ਉਹ ਕਹਿੰਦਾ ਕਿ ਅੱਜ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਹੈ ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾ ਕੋਈ ਪਾਵਰ ਤੋਂ ਬਿਨਾ ਕੋਈ ਤੁਸੀਂ ਕਿਸੇ ਚੀਜ਼ ਤੇ ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕਣੇ ਨਸ਼ਾ ਹੀ ਹੈ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕਰੇ ਜੇ ਸਰਕਾਰ ਕੋਈ ਚੰਗੀ ਹੋਵੇ ਪੰਜਾਬ ਦੇ ਹਕਾਂ ਲਈ ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ ਤੇ ਨਸ਼ਾ ਬੰਦ ਕੀਤਾ ਜਾ ਸਕਦਾ ਤੇ ਜੇ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਉਹਦੇ ਨਾਲ ਪੰਜਾਬ ਦਾ ਸੁਧਾਰ ਹੋ ਗਏ ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ ਸਿਰ ਪਾਰਟੀਆਂ ਤੱਕ ਹੀ ਸੀਮਤ ਰਹਿ ਗਈਆਂ ਸੀ ਦੇ ਅਸੀਂ ਤੇ ਜੀ ਕੋਈ ਵਾਅਦਾ ਤੇ ਨਹੀਂ ਕਰ ਸਕਦੇ ਕੋਸ਼ਿਸ਼ ਹੈ ਸਾਡੇ ਕਿ ਇਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗੰਗੇ ਗੁਰੂ ਸਾਹਿਬ ਦਾ ਔਟ ਆਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਣ ਇਹ ਨਹੀਂ ਕਿ ਆਪਣੇ ਪਰਿਵਾਰ ਵਾਸਤੇ ਜਾਂ ਆਪਣੇ ਜਵਾਬ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਕਿ ਜਿੱਦਾਂ ਅੱਗੇ ਰੋਲਕੀਆਂ ਉਹਦਾ ਅਸੀਂ ਵੀ ਰੋਲ ਸਕਦੇ ਹਾਂ ਪਰ ਸਾਡਾ ਤੇ ਟੇਕ ਇਹੋ ਹੀ ਆ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਸਾਡੀ ਨੌਜਵਾਨੀ ਨੂੰ ਸਾਡੀ ਕਿਸਾਨੀ ਨੂੰ ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ ਨਹੀਂ ਅਸੀਂ ਜੀ ਆਪਣੀ ਹੁਣ ਇਹ ਤਾਂ ਵਾਦਾ ਕਰਕੇ ਆਏ ਸੀ ਤੇ ਜੇ ਸਰਕਾਰ ਦੇ ਹੁੰਦਿਆਂ ਵੀ ਨਹੀਂ ਇਹ ਕੁਝ ਕਰ ਸਕਦੇ ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ ਨੂੰ ਮੌਕਾ ਹੁੰਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਏਸੀ ਏਸੀ ਲੜਾਈ ਵਾਸਤੇ ਤੇ ਸਾਨੂੰ ਮੈਦਾਨ ਚ ਆਉਣਾ ਪੈ ਰਿਹਾ ਸਾਡੇ ਬੰਦੀ ਸਿੰਘਾਂ ਦੀ ਜੇ ਹਰਿਆਈ ਨਹੀਂ ਹੋ ਰਹੀ ਬੇਅਦਬ ਇਨਸਾਫ ਨਹੀਂ ਮਿਲ ਰਿਹਾ ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ ਤੇ ਜੇ ਅਸੀਂ ਇਹ ਇਹਦੇ ਵਾਸਤੇ ਪਾਰਟੀ ਬਣਾ ਰਹੇ ਹਾਂ ਤੇ ਇਹ ਤੋਂ ਅਸੀਂ ਪਿੱਛੇ ਕਿੱਧਰ ਹਟਾਂਗੇ ਅਸੀਂ ਇਹ ਏਸੀ ਏਸੀ ਇਸੇ ਕਰਕੇ ਨਹੀਂ ਤੇ ਪਾਰਟੀਆਂ ਤੇ ਬਹੁਤ ਆ ਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ ਇਸ ਕਰਕੇ ਅਸੀਂ ਇਹ ਸਾਰੇ ਇਸ ਪੰਜਾਬੀ ਦੇ ਲੋਕਾਂ ਦਾ ਸਾਰੇ ਲੋਕ ਸੰਗਤਾਂ ਦਾ ਸਹਿਯੋਗ ਲੈ ਕੇ ਇਹ ਸਿੱਚ ਕਰਨੇ ਜਾ ਰਹੇ ਆ ਤੇ ਸਾਰਿਆਂ ਨੂੰ ਇਹ ਕਲੇ ਕਰਦੇ ਵਾਸਤੇ ਕਹਿੰਦੇ ਸਾਰਿਆਂ ਦੇ ਜਦੋਂ ਉੱਠ ਖੜਾ ਹੋਗੇ ਤੇ ਫੇਰ ਹੀ ਮੇਰੇ ਖਿਆਲ ਨਾਲ ਰਸ਼ੀਦ ਅਜਾਇਰ ਵੀ ਤਾਂ ਹੀ ਅਸੀਂ ਫਲ ਸਕਦੇ ਆ ਜਾਂ ਜੋ ਤਿਆਰੀ ਹੋ ਰਹੀ ਹੈ ਜੀ ਫਿਰ ਇਸ ਦਾ ਮਤਲਬ ਹੁਣ ਨਾਮਰ ਦੀ ਪੂਰੀ ਕੀਤੀ ਜਾ ਰਹੀ ਹੈ ਨਹੀਂ ਇਹ ਤਿਆਰੀਆਂ ਤੇ ਜੀ 2027 ਹੋਵੇ ਜਾਂ ਕੋਈ ਹੋ ਕਲ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ ਸਾਰੇ ਚੀਜ਼ ਅਸੀਂ ਜਦੋਂ ਜੇ ਇਸ ਫੀਲਡ ਚ ਸਾਰੀ ਜਗ੍ਹਾ ਦੇ ਸੁਧਾਰ ਦੀ ਬਹੁਤ ਵੱਡੀ ਲੋੜ ਹੈ ਜੋ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ ਤੇ ਉਹ ਉਹ ਜ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਨਹੀਂ ਉਹਨਾਂ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ ਉਹ ਵੀ ਸਿੱਖਾ ਲਈ ਕਹਿੰਦੇ ਅਸੀਂ ਕੰਮ ਕਰਦੇ ਆ ਬੜੇ ਪੁਰਾਣੇ ਕੀ ਉਹਨਾਂ ਦਾ ਸਮਰਥਨ ਲੈ ਕੇ ਨਾਲ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ ਉਹ ਅਲੱਗ ਚੱਲਣਗੇ ਨਹੀਂ ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ ਹੈ ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਵੀ ਪੰਜਾਬ ਨਾਲ ਪੰਥ ਦਾ ਦਰਦ ਰੱਖਣ ਵਾਲੀਆਂ ਤੇਰਾਮਾ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੇ ਕਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰਾ ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ ਲੱਗਦਾ ਵੀ ਫਿਰ ਆਪਸੀ ਫਰਕ ਵੀ ਹੋ ਸਕਦੀ ਹੈ ਪਾਰਟੀ ਤੇ ਹੋ ਸਕਦਾ ਕਿ ਦੋ ਹੀ ਹੋਣ ਜੋ ਵੀ ਚਾਰਵੀ ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼ ਅਸੀਂ ਕਿੰਨੇ ਕਿ ਪੰਜਾਬ ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਹਾਂ ਸਾਰੇ ਤੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਅੱਜ ਦਾ ਤੇ ਤੇ ਇਹ ਹੱਲ ਹੋ ਜੇ ਤੇ ਸਾਰਿਆਂ ਤੇ ਤੁਹਾਨੂੰ ਵੀ ਸਤਾ ਦਿੰਦੇ ਹੋ ਕਿ ਮਰਜ ਕਰਨਾ ਅਸੀਂ ਕਿ ਜੇਕਰ ਪਾਰਟੀ ਬਣਾਉਂਦੇ ਹਾਂ ਨਹੀਂ ਸ੍ਰੀ ਸਕਵੀਰ ਬਾਦਲ ਨੇ ਤੇ ਪੂਰੀ ਜਦ ਫੜੀ ਹੋਈ ਹੈ ਕਿ ਅਕਾਲੀ ਦਲ ਜਨਤਰਕ ਪੂਰਾ ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ ਨਾ ਚਿਰ ਮੈਂ ਪਿੱਛੇ ਨਹੀਂ ਹਟੂਗਾ ਉਹਨਾਂ ਨੇ ਦੋ ਅਕਾਲ ਤਖਤ ਦੇ ਆਦੇਸ਼ ਨਾ ਵੀ ਉਹਨਾਂ ਨੇ ਉਹ ਨਹੀਂ ਮੰਨਿਆ ਤੇ ਉਹ ਜੋ ਉਹਨਾਂ ਨੂੰ ਦੇ ਦਿੱਤਾ ਕਿ ਤਿੰਨ ਦਿਨ ਚ ਅਸਤੀਫਾ ਦੇ ਦੋ ਉਹ ਹੁਣ ਹੋਰ ਡਰਾਮੇਬਾਜ਼ੀਆਂ ਸ਼ੁਰੂ ਕਰਕੇ ਇਹ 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 ਚੀਜ਼ਾਂ ਤੋਂ ਲੋਕਾਂ ਤੰਗ ਆ ਗਏ ਤਾਂ ਆਈਏ ਪਾਰਟੀ ਦੀ ਲੋੜ ਮਾਫੀ ਤੇ ਜਿਹੜੀ ਮੰਗਲੀ ਹੈ ਜੀ ਮਾਫੀ ਤੇ ਇੱਕ ਮੇਰੇ ਖਾਲ ドラਮਾ ਕੀਤਾ ਗਿਆ ਮਾਫੀ ਮੰਗਣ ਤੋਂ ਬਾਅਦ ਜੋ ਅਕਾਲ ਤਖਤਾ ਆਦੇਸ਼ੀ ਤੇ ਤੁਸੀਂ ਪ੍ਰਧਾਨਗੀ ਤੋਂ ਸਾਰੇ ਉਹਦੇ ਤੋਂ ਅਸਤੀਫਾ ਦਿਓ ਤੇ ਉਹ ਅਜੇ ਤੱਕ ਉਹਨੂੰ ਲੜਕਾਇਆ ਜਾ ਰਿਹਾ ਉਹ ਨਹੀਂ ਮੰਨਿਆ ਜਾ ਰਿਹਾ